ਇਹ ਥੋੜੀ ਗੱਲ ਹੋ ਗਈ। ਕੋਈ ਗੁਰਦੁਆਰੇ ਆਏ ਹੋ? ਉਹ ਬੜੇ ਨੇ ਬਣਾਈ ਆ ਤੇ ਤੇਰੀ ਗਲਤੀ ਆ ਬਾਬਾ, ਜਾਂ ਕਮੇਟੀ ਬੈਠੀ ਆ।
ਨਹੀਂ, ਮੈਂ ਵੇਖ ਮੈਂ ਮੈਂ ਨਹੀਂ ਨਹੀਂ, ਮੈਂ ਛੱਡਦਾ ਨਹੀਂ, ਇਹ ਬਦਲਾ ਲੈਣਾ ਤੁਹਾਡੇ ਤੋਂ।
ਫਿਰ
ਹੁਣ ਲੈ ਲਈ ਬਦਲਾ ਜਿਹੜਾ ਲੈਣਾ।
ਉਹ ਛੱਡਦੀ ਮੈਂ ਜਥੇਬੰਦੀ ਹਾਂ, ਇਹ ਛੱਡ ਦੇ ਗੱਲ।
ਹੁਣ ਲੈ ਲਈ, ਬਾਹਰ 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 ਲਿਆ ਭਾਜੀ।
ਚੰਗੇ ਤੋਂ ਸਿਆਣੇ ਬਿਆਣੇ ਅੰਮ੍ਰਿਤਧਾਰੀ ਬੰਦੇ ਹੋ ਗਏ, ਤੁਸੀਂ ਲੜ ਡਏ ਆ।
ਇਹ ਐਦਾਂ ਮੇਰੇ ਗਲ ਪੈਣਗੇ, ਘਰੇ ਗਿਆ ਮੇਰੇ ਨਾਲ ਲੜਨ।
ਉਹ ਯਾਰ ਤੁਸੀਂ ਸਿਆਣੇ ਬਿਆਣੇ ਅੰਮ੍ਰਿਤਧਾਰੀ ਬੰਦੇ ਆ, ਤੁਸੀਂ ਐਵੇਂ ਲੜ ਡਏ।
ਉਹ ਯਾਰ ਅਮਰਧਾਰੀ ਅਸੀਂ ਇਹਦੇ ਗਲ ਪੈ ਇਹਨੇ ਚਪੇੜ ਮਾਰੀ ਆ। ਉਹਨੂੰ ਪੁੱਛੋ ਚਪੇੜ ਕਿਹਨੇ ਮਾਰੀ ਭਾਜੀ, ਐਨ ਕਰੋ ਹੁਣ ਫਿਰ ਮੇਰੇ ਵੱਲ।
ਮੈਂ ਇਹਦੇ ਕਰਕੇ ਕਿਹਾ ਵੀ ਬਸ। ਉਹ ਨਹੀਂ, ਮੈਂ ਨਹੀਂ ਪਤਾ,
ਚਪੇੜ ਕਿਹਨੇ ਮਾਰੀ? ਇਹਨੇ ਉੱਠ ਕੇ ਮਾਰੀ ਆ ਮੁੰਡੇ ਦੇ,
ਮੈਨੂੰ ਪਤਾ ਸਾਰਾ, ਮੈਂ
ਮੈਂ ਛਡਾਉਣ ਲੱਗਾ,
ਹਨਾ?
ਦੇਖ ਲਿਆ।
ਮੇਰੀ ਪੱਗ ਲਾਤੀ, ਮੈਂ ਫੜਨ ਲੱਗਾ ਸੀ ਦੋਨਾਂ ਜਣਿਆਂ ਨੂੰ।
ਆਏ
ਚੱਲ ਜਿਹੜੀ ਗਲਤੀ, ਮੈਨੂੰ ਪਤਾ ਕਿਹਨੇ ਚਪੇੜ ਪਹਿਲਾਂ ਮਾਰੀ ਆ। ਕੋਈ ਏਦਾਂ ਦੀ ਗੱਲ ਕਰੀ, ਏਦਾਂ ਨਹੀਂ ਕਰੀ ਕਾਕਾ, ਕੋਈ ਗੱਲ ਨਹੀਂ।
ਉਹਨੇ ਮਾਰੀ ਆ। ਆ ਕੱਢੋ।
ਠੰਡੇ ਰਹੋ, ਠੰਡੇ ਰਹੋ, ਏਦਾਂ।
ਚਪੇੜ ਮਾਰਦੇ ਮੁੰਡੇ ਦੇ ਉੱਠ ਕੇ ਮਿੰਟੋ ਮਿੰਟ ਇਹਨੇ ਆ ਬਾਬੇ ਨੇ ਪੱਗ ਲਾਤੀ ਮੁੰਡੇ ਦੀ, ਇੱਥੇ ਮਾਰਦੀ ਹਜ਼ੂਰੀ 'ਚ ਬੈਠੇ ਦੇ।
ਮੈਂ ਪਹਿਲਾਂ ਕਿਹਾ ਸੀ ਬਾਹਰ ਬੈਠੋ, ਮੈਂ ਤਾਂ ਪਹਿਲਾਂ ਕਿਹਾ ਸੀ ਬਾਹਰ ਬੈਠੋ।
ਮੈਂ ਉੱਥੇ ਬੈਠਾ, ਮੇਰੇ ਪਿੱਛੇ ਖੜਾ, ਮੇਰੇ ਪਿੱਛੋਂ ਆਣ ਕੇ ਮਾਰਿਆ ਫੇਰ।
ਹਾਂ, ਮੈਂ ਤਾਂ ਪਹਿਲਾਂ ਕਿਹਾ ਸੀ ਬਾਹਰ ਬੈਠੋ ਤੁਸੀਂ। ਹਾਂ,
ਉਹ ਗੱਲ ਕਰ, ਲੜਾਈ ਨਾ ਕਰੋ। ਆਹੋ,
ਉਸ ਮੁੱਦੇ ਤੇ ਤਾਂ ਆਏ ਨਹੀਂ ਜਿਹੜੀ ਤਾਂ ਗੱਲ ਸ਼ੁਰੂ ਕਰਨੀ ਸੀ।
ਉਹ ਉਹ ਤੇ ਕੋਈ ਉਹ ਤਾਂ ਮੈਂ ਤੇ ਬੰਦੇ ਸਾਰੇ ਆਉਣਗੇ।
ਮਾਰ ਪੂਰੀ ਮੈਂ ਝੂਠ ਮਾਰਦਾ
ਸਾਰਾ ਪਿੰਡ ਹੀ ਗਲਤ ਆ, ਤੂੰ ਸੱਚਾ ਹੈ।
ਚੱਪਣੀ ਨਾ ਤੈਨੂੰ ਹੋ ਗਈ ਤੇ ਮਰ ਜਾ। ਕੌਣ ਪਹਿਲਾਂ ਉੱਠੋ, ਮੇਰੇ ਪਿੱਛੋਂ ਗੱਲ ਕੌਣ ਪਿਆ?
ਹੈ ਤੇਰੀ ਹਿੰਮਤ ਕਰਨਾ ਤੂੰ ਤੂੰ ਸਾਨੂੰ ਹਰ ਪੰਚਾਇਤ ਦੇ ਕੋਲ ਨਹੀਂ ਕਹਿ ਲਿਆ।
ਉਹਨੇ ਕੋਨੇ ਤੈਨੂੰ ਵੇਖਾਂਗੇ।
ਓ ਯਾਰ
ਉਹ ਬਾਹਰ ਬੈਠੋ, ਬਾਹਰ, ਇੱਥੇ ਨਾ ਬੈਠੋ ਯਾਰ।
ਪੈਣਾ ਨੀਗਾ, ਚਲੋ ਚਲੋ ਪੈਣਾ ਨਹੀਂ, ਹੱਲ ਕੋਈ ਨਹੀਂ, ਬਾਅਦ ਚ ਦੇ।
ਬਾਹਰ ਬੈਠੋ ਯਾਰ।
ਬਾਹਰ ਬੈਠੋ, ਬਾਹਰ, ਬਾਹਰ, ਏਦਾਂ ਨਹੀਂ।
ਇਹ ਗੱਲ ਗੱਲ ਹੋਈ?
ਤੁਸੀਂ ਤਾਂ ਮਿੰਟ ਵੀ ਨਹੀਂ ਲਾਇਆ, ਗੱਲ ਸ਼ੁਰੂ ਹੋਣ ਹੀ ਨਹੀਂ ਦਿੱਤੀ। ਗੱਲ ਸ਼ੁਰੂ, ਇਹ ਥੋੜੀ ਗੱਲ ਹੋ ਜੇ। ਕੋਈ ਗੁਰਦੁਆਰੇ ਆਏ ਹੋ? ਹਾਂ, ਉਹ ਬੜੇ ਨੇ ਬਣਾਈ ਆ ਤੇ ਤੇਰੀ ਗਲਤੀ ਆ ਬਾਬਾ, ਜਾਂ ਕਮੇਟੀ ਬੈਠੀ ਆ।
ਨਹੀਂ, ਮੈਂ ਵੇਖ ਮੈਂ ਮੈਂ ਨਹੀਂ ਨਹੀਂ, ਮੈਂ ਛੱਡਦਾ ਨਹੀਂ, ਇਹ ਬਦਲਾ ਲੈਣਾ ਤੁਹਾਡੇ ਤੋਂ।
ਫਿਰ
ਹੁਣ ਲੈ ਲਈ ਬਦਲਾ ਜਿਹੜਾ ਲੈਣਾ।
ਉਹ ਛੱਡਦੀ ਮੈਂ ਜਥੇਬੰਦੀ ਹਾਂ, ਇਹ ਛੱਡ ਦੇ ਗੱਲ।
ਹੁਣ ਲੈ ਲਈ, ਬਾਹਰ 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 ਲਿਆ ਭਾਜੀ।
ਚੰਗੇ ਤੋਂ ਸਿਆਣੇ ਬਿਆਣੇ ਅੰਮ੍ਰਿਤਧਾਰੀ ਬੰਦੇ ਹੋ ਗਏ, ਤੁਸੀਂ ਲੜ ਡਏ ਆ।
ਇਹ ਐਦਾਂ ਮੇਰੇ ਗਲ ਪੈਣਗੇ, ਘਰੇ ਗਿਆ ਮੇਰੇ ਨਾਲ ਲੜਨ।
ਉਹ ਯਾਰ ਤੁਸੀਂ ਸਿਆਣੇ ਬਿਆਣੇ ਅੰਮ੍ਰਿਤਧਾਰੀ ਬੰਦੇ ਆ, ਤੁਸੀਂ ਐਵੇਂ ਲੜ ਡਏ।
ਉਹ ਯਾਰ ਅਮਰਧਾਰੀ ਅਸੀਂ ਇਹਦੇ ਗਲ ਪੈ ਇਹਨੇ ਚਪੇੜ ਮਾਰੀ ਆ। ਉਹਨੂੰ ਪੁੱਛੋ ਚਪੇੜ ਕਿਹਨੇ ਮਾਰੀ ਭਾਜੀ, ਐਨ ਕਰੋ ਹੁਣ ਫਿਰ ਮੇਰੇ ਵੱਲ।
ਮੈਂ ਇਹਦੇ ਕਰਕੇ ਕਿਹਾ ਵੀ ਬਸ। ਉਹ ਨਹੀਂ, ਮੈਂ ਨਹੀਂ ਪਤਾ,
ਚਪੇੜ ਕਿਹਨੇ ਮਾਰੀ? ਇਹਨੇ ਉੱਠ ਕੇ ਮਾਰੀ ਆ ਮੁੰਡੇ ਦੇ,
ਮੈਨੂੰ ਪਤਾ ਸਾਰਾ, ਮੈਂ
ਮੈਂ ਛਡਾਉਣ ਲੱਗਾ,
ਹਨਾ?
ਦੇਖ ਲਿਆ।
ਮੇਰੀ ਪੱਗ ਲਾਤੀ, ਮੈਂ ਫੜਨ ਲੱਗਾ ਸੀ ਦੋਨਾਂ ਜਣਿਆਂ ਨੂੰ।
ਆਏ
ਚੱਲ ਜਿਹੜੀ ਗਲਤੀ, ਮੈਨੂੰ ਪਤਾ ਕਿਹਨੇ ਚਪੇੜ ਪਹਿਲਾਂ ਮਾਰੀ ਆ। ਕੋਈ ਏਦਾਂ ਦੀ ਗੱਲ ਕਰੀ, ਏਦਾਂ ਨਹੀਂ ਕਰੀ ਕਾਕਾ, ਕੋਈ ਗੱਲ ਨਹੀਂ।
ਉਹਨੇ ਮਾਰੀ ਆ। ਆ ਕੱਢੋ।
ਠੰਡੇ ਰਹੋ, ਠੰਡੇ ਰਹੋ, ਏਦਾਂ।
ਚਪੇੜ ਮਾਰਦੇ ਮੁੰਡੇ ਦੇ ਉੱਠ ਕੇ ਮਿੰਟੋ ਮਿੰਟ ਇਹਨੇ ਆ ਬਾਬੇ ਨੇ ਪੱਗ ਲਾਤੀ ਮੁੰਡੇ ਦੀ, ਇੱਥੇ ਮਾਰਦੀ ਹਜ਼ੂਰੀ 'ਚ ਬੈਠੇ ਦੇ।
ਮੈਂ ਤਾਂ ਪਹਿਲਾਂ ਕਿਹਾ ਸੀ ਬਾਹਰ ਬੈਠੋ, ਮੈਂ ਤਾਂ ਪਹਿਲਾਂ ਕਿਹਾ ਸੀ ਬਾਹਰ ਬੈਠੋ।
ਮੈਂ ਉੱਥੇ ਬੈਠਾ, ਮੇਰੇ ਪਿੱਛੇ ਖੜਾ, ਮੇਰੇ ਪਿੱਛੋਂ ਆਣ ਕੇ ਮਾਰਿਆ ਫੇਰ।
ਹਾਂ, ਮੈਂ ਤਾਂ ਪਹਿਲਾਂ ਕਿਹਾ ਸੀ ਬਾਹਰ ਬੈਠੋ ਤੁਸੀਂ। ਹਾਂ।
ਉਹ ਗੱਲ ਕਰ, ਆਹੋ।
ਲੜਾਈ ਨਾ ਕਰੋ।
ਉਸ ਮੁੱਦੇ ਤੇ ਤਾਂ ਆਏ ਨਹੀਂ ਜਿਹੜੀ ਤਾਂ ਗੱਲ ਸ਼ੁਰੂ ਕਰਨੀ ਸੀ।
ਉਹ ਉਹ ਤੇ ਕੋਈ ਉਹ ਤਾਂ ਮੈਂ ਤੇ ਬੰਦੇ ਸਾਰੇ ਆਉਣਗੇ।
ਸਾਰਾ ਪਿੰਡ ਹੀ ਗਲਤ ਆ, ਤੂੰ ਸੱਚਾ
ਤੂੰ ਕੌਣ ਪਹਿਲਾਂ ਖਬਰ ਪਿੱਛੋਂ ਗੱਲ ਕੌਣ ਪਿਆ? ਤੂੰ ਕਿਸੇ ਨੂੰ ਨਹੀਂ ਬਖਸ਼ਦਾ, ਦੱਸ
ਹੈ। ਤੇਰੀ ਹਿੰਮਤ ਦਾ ਗੱਲ ਆ, ਤੂੰ ਤੂੰ ਸਾਨੂੰ ਹਰ ਪੰਚਾਇਤ ਦੇ ਬੋਲੀ ਨੂੰ ਕਹਿੰਦੇ ਓ ਯਾਰ।
ਉਹ ਬਾਹਰ ਬੈਠੋ, ਬਾਹਰ, ਇੱਥੇ ਨਾ ਬੈਠੋ ਯਾਰ।
ਬਹਿਣਾ ਨਹੀਂਗਾ, ਚਲੋ ਚਲੋ ਬਹਿਣਾ ਨਹੀਂ, ਹੱਲ ਕੋਈ ਨਹੀਂ, ਬਾਅਦ ਚ।
ਬਾਹਰ ਬੈਠੋ ਯਾਰ।
ਬਾਹਰ ਬੈਠੋ, ਬਾਹਰ, ਬਾਹਰ। ਏਦਾਂ ਨਹੀਂ।
ਇਹ ਗੱਲ ਗੱਲ ਹੋਈ?
ਤੁਸੀਂ ਤਾਂ ਮਿੰਟ ਵੀ ਨਹੀਂ ਲਾਇਆ, ਗੱਲ ਸ਼ੁਰੂ ਹੋਣ ਹੀ ਨਹੀਂ ਦਿੱਤੀ। ਗੱਲ ਸ਼ੁਰੂ ਇਹ ਥੋੜੀ ਗੱਲ ਹੁੰਦੀ ਕੋਈ ਗੁਰਦੁਆਰੇ ਆਏ ਹੋ? ਉਹ ਬੜੇ ਨੇ ਬਣਾਈ ਆ ਤੇਰੀ।
ਨਹੀਂ ਮੈਂ ਮੈਂ
ਤੇਰੀ ਗਲਤੀ ਆ ਬਾਬਾ। ਜਾਂ ਕਮੇਟੀ ਬੈਠੀ ਆ।
ਨਹੀਂ ਨਹੀਂ, ਮੈਂ ਛੱਡਦਾ ਨਹੀਂ, ਇਹ ਬਦਲਾ ਲੈਣਾ ਤੁਹਾਡੇ ਤੋਂ।
ਹੁਣ ਲੈ ਲਈ ਬਦਲਾ ਜਿਹੜਾ ਲੈਣਾ।
ਉਹ ਛੱਡਦੀ ਮੈਂ ਜਥੇਬੰਦੀ ਬਾਹਰ ਛੱਡ ਦੇ ਗੱਲ।
ਬਾਹਰ ਲਿਆ ਭਾਜੀ।
ਚੰਗੇ ਤੋਂ ਸਿਆਣੇ ਬਿਆਣੇ ਅੰਮ੍ਰਿਤਧਾਰੀ ਬੰਦੇ ਹੋ ਗਏ, ਤੁਸੀਂ ਲੜ ਰਹੇ ਆ।
ਏਦਾਂ ਮੇਰੇ ਗਲ ਪੈਣਗੇ, ਘਰੇ ਗਿਆ ਮੇਰੇ ਨਾਲ ਲੜ।
ਯਾਰ, ਤੁਸੀਂ ਸਿਆਣੇ ਬਿਆਣੇ ਅੰਮ੍ਰਿਤਧਾਰੀ ਬੰਦੇ ਆ ਤੁਸੀਂ।
ਯਾਰ, ਅੰਮ੍ਰਿਤਧਾਰੀ ਅਸੀਂ, ਇਹਦੇ ਗਲ ਪੈ, ਇਹਨੇ ਚਪੇੜ ਮਾਰੀ ਆ।
ਮੈਂ ਇਹਦੇ ਕਰਕੇ ਕਿਹਾ।
ਪੁੱਛੋ ਚਪੇੜ ਕਿਹਨੇ ਮਾਰੀ ਭਾਜੀ? ਐਨ ਕਰੋ ਹੁਣ ਫਿਰ ਮੇਰੇ ਵੱਲ। ਚਪੇੜ ਕਿਹਨੇ ਮਾਰੀ? ਇਹਨੇ ਉੱਠ ਕੇ ਮਾਰੀ ਆ ਮੁੰਡੇ ਦੇ।
ਮੈਨੂੰ ਪਤਾ ਸਾਰਾ, ਮੈਂ ਦੇਖ
ਲੱਗਾ ਮੇਰੀ ਪੱਗ ਲਾਤੀ, ਮੈਂ ਫੜਨ ਲੱਗਾ ਸੀ ਦੋਨਾਂ ਜਣਿਆਂ ਨੂੰ।
ਆਏ
ਚੱਲ ਜਿਹੜੀ ਗਲਤੀ ਮੈਨੂੰ ਪਤਾ ਕਿਹਦੇ ਚਪੇੜ ਪਹਿਲਾਂ ਮਾਰੀ ਆ। ਉਹ ਏਦਾਂ ਦੀ ਗੱਲ ਕਰੀ।
ਉਹਨੇ ਮਾਰੀ ਆ।
ਏਦਾਂ ਕੱਢੋ ਕਾਕਾ, ਕੋਈ ਗੱਲ ਨਹੀਂ, ਠੰਡੇ ਰਹੋ, ਠੰਡੇ ਰਹੋ।
ਚਪੇੜ ਮਾਰਦੇ ਮੁੰਡੇ ਦੇ ਉੱਠ ਕੇ ਮਿੰਟੋ ਮਿੰਟੀ ਇਹਨੇ ਆ ਬਾਬੇ ਨੇ ਪੱਗ ਲਾਤੀ ਮੁੰਡੇ ਦੀ, ਇੱਥੇ ਮਾਰਦੀ ਹਜ਼ੂਰੀ 'ਚ ਬੈਠੇ ਦੇ।
ਮੈਂ ਤਾਂ ਪਹਿਲਾਂ ਕਿਹਾ ਸੀ ਬਾਹਰ ਬੈਠੋ, ਮੈਂ ਤਾਂ ਪਹਿਲਾਂ ਕਿਹਾ ਸੀ ਬਾਹਰ ਬੈਠੋ।
ਮੈਂ ਉੱਥੇ ਬੈਠਾ, ਮੇਰੇ ਪਿੱਛੇ ਖੜਾ, ਮੇਰੇ ਪਿੱਛੋਂ ਉਹਨੇ ਮਾਰਿਆ।
ਮੈਂ ਤਾਂ ਪਹਿਲਾਂ ਕਿਹਾ ਸੀ ਬਾਹਰ ਬੈਠੋ ਤੁਸੀਂ।
ਉਹ ਗੱਲ ਕਰ, ਆਹੋ।
ਲੜਾਈ ਨਾ ਕਰੋ।
ਉਸ ਮੁੱਦੇ ਤੇ ਤਾਂ ਆਏ ਨਹੀਂ ਜਿਹੜੀ ਤਾਂ ਗੱਲ ਸ਼ੁਰੂ ਕਰਨੀ ਸੀ।
ਉਹ ਉਹ ਤੇ ਕੋਈ ਉਹ ਤਾਂ ਮੈਂ ਤੇ ਬੰਦੇ ਸਾਰੇ ਆਉਣਗੇ।
ਸਾਰਾ ਪਿੰਡ ਹੀ ਗਲਤ ਆ, ਤੂੰ ਸੱਚਾ
ਹੋ ਗਈ ਤੇ ਮਰ ਜਾ। ਤੂੰ ਕੌਣ ਪਹਿਲਾਂ ਖਬਰ ਪਿੱਛੋਂ ਗੱਲ ਕੌਣ ਪਿਆ? ਤੂੰ ਕਿਸੇ ਨੂੰ ਨਹੀਂ ਬਖਸ਼ਦਾ, ਦੱਸ
ਹੈ। ਤੇਰੀ ਹਿੰਮਤ ਦਾ ਗੱਲ ਆ, ਤੂੰ ਤੂੰ ਸਾਨੂੰ ਹਰ ਪੰਚਾਇਤ ਦੇ ਬੋਲੀ ਨੂੰ ਕਹਿੰਦੇ ਓ ਯਾਰ।
ਉਹ ਬਾਹਰ ਬੈਠੋ, ਬਾਹਰ, ਇੱਥੇ ਨਾ ਬੈਠੋ ਯਾਰ।
ਬਹਿਣਾ ਨਹੀਂਗਾ, ਚਲੋ ਚਲੋ ਬਹਿਣਾ ਨਹੀਂ, ਹੱਲ ਕੋਈ ਨਹੀਂ, ਬਾਅਦ ਚ।
ਬਾਹਰ ਬੈਠੋ ਯਾਰ।
ਬਾਹਰ ਬੈਠੋ, ਬਾਹਰ, ਬਾਹਰ। ਏਦਾਂ ਨਹੀਂ।
ਇਹ ਗੱਲ ਗੱਲ ਹੋਈ?
ਤੁਸੀਂ ਤਾਂ ਮਿੰਟ ਵੀ ਨਹੀਂ ਲਾਇਆ, ਗੱਲ ਸ਼ੁਰੂ ਹੋਣ ਹੀ ਨਹੀਂ ਦਿੱਤੀ। ਗੱਲ ਸ਼ੁਰੂ ਇਹ ਥੋੜੀ ਗੱਲ ਹੁੰਦੀ ਕੋਈ ਗੁਰਦੁਆਰੇ ਆਏ ਹੋ? ਉਹ ਬੜੇ ਨੇ ਬਣਾਈ ਆ ਤੇਰੀ।
ਨਹੀਂ ਮੈਂ
ਤੇਰੀ ਗਲਤੀ ਆ ਬਾਬਾ। ਜਾਂ ਕਮੇਟੀ ਬੈਠੀ ਆ।
ਨਹੀਂ ਨਹੀਂ, ਮੈਂ ਛੱਡਦਾ ਨਹੀਂ, ਇਹ ਬਦਲਾ ਲੈਣਾ ਤੁਹਾਡੇ ਤੋਂ।
ਹੁਣ ਲੈ ਲਈ ਬਦਲਾ ਜਿਹੜਾ ਲੈਣਾ।
ਉਹ।